ਭਾਰਤ ਨਗਰ ਪੈਟਰੋਲ ਪੰਪ ਦੇ ਨਾਲ 3 ਨੰਬਰ ਗਲੀ ਲੱਗਦੀ ਹੈ। ਸਵੇਰੇ ਗਲੀ ਵੱਲੋਂ ਪੰਜ ਸੱਤ ਮਿੱਤਰ ਭਰਾ ਨੇ, ਉਹਨਾਂ ਵੱਲੋਂ ਫੋਨ ਆਇਆ ਸੀਗਾ ਕਿ ਅੱਗ ਬਹੁਤ ਕਾਬੂ 'ਚ ਨਹੀਂ ਹੈਗੀ, ਬਹੁਤ ਜ਼ਿਆਦਾ ਹੈ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਆਏ ਨੇ। ਬੱਚਾ ਸੀ ਅੰਦਰ ਇੱਕ 15-18 ਸਾਲ ਦਾ ਤੇ ਇੱਕ ਮਾਤਾ ਜੀ ਸੀਗੇ। ਮੌਕੇ ਤੇ ਜਿਹੜੇ ਆਪਣੇ ਫਾਇਰ ਬ੍ਰਿਗੇਡ ਵਾਲੇ ਸਾਥੀ ਭਰਾ ਨੇ, ਬਹੁਤ ਉਹਨਾਂ ਨੇ ਹੈਲਪ ਕੀਤੀ, ਮਹੱਲੇ ਵਾਲੇ ਨੇ ਬਹੁਤ ਹੈਲਪ ਕੀਤੀ, ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਬਟ ਜਿਹੜਾ ਬੇਟਾ ਵਾ ਬਹੁਤ ਸੀਰੀਅਸ ਆ, ਆਪਣੀ ਗੱਲ ਹੋਈ ਆ ਹਸਪੀਟਲ, ਬੇਟਾ ਉਹਨੂੰ ਪੰਪਿੰਗ ਕਰ ਰਹੇ ਨੇ ਤੇ ਮਦਰ ਵੀ ਕਾਫੀ ਸੀਰੀਅਸ ਨੇ। ਬਸ ਹੁਣ ਤਾਂ ਅਰਦਾਸ ਦੁਆ ਕਰਦੇ ਆ, ਜਿਹੜਾ ਇਹ ਭਾਣਾ ਵਰਤਣਾ ਸੀ ਵਰਤਿਆ ਗਿਆ, ਕਿ ਜਿਹੜਾ ਬੱਚੇ ਵਾਸਤੇ ਤੇ ਮਾਤਾ ਵਾਸਤੇ ਅਸੀਂ ਵੀ ਪ੍ਰੇ ਕਰਦੇ ਆ। ਤੁਹਾਡੇ ਚੈਨਲ ਲਈ ਸਾਰਿਆਂ ਨੂੰ ਕਹਿੰਦੇ ਆ ਕਿ ਤੁਸੀਂ ਵੀ ਬੱਚੇ ਵਾਸਤੇ ਪ੍ਰੇ ਕਰੋ ਕਿ 18 ਕੁ ਸਾਲ, ਮੇਰਾ ਖਿਆਲ 17-18 ਸਾਲ ਦਾ ਮੁੰਡਾ ਸੀ ਤੇ ਮਾਤਾ ਜੀ ਸੀ।
ਕਿੰਨੇ ਪਰਿਵਾਰ ਦੇ ਅੰਦਰ ਮੈਂਬਰ ਸੀ ਜਿਹੜੇ ਕਹਿੰਦੇ ਦਾਦੀ ਪੋਤੇ ਦੀ ਡੈਥ ਵੀ ਹੋ ਚੁੱਕੀ ਹੈ?
ਨਹੀਂ, ਹਜੇ ਕੋਈ ਡੈਥ ਵਾਲਾ ਪਤਾ ਨਹੀਂ ਲੱਗਿਆ, ਬਟ ਗੱਲ ਹੋਈ ਹੈ ਮੇਰੀ ਹੁਣੇ 20 ਕੁ ਮਿੰਟ ਪਹਿਲਾਂ, ਉਦੋਂ ਕਹਿੰਦੇ ਪੰਪਿੰਗ ਤੋਂ ਸਾਹ ਦੇ ਰਹੇ ਆ।
ਠੀਕ ਹੈ।
ਹਜੇ ਸੀਰੀਅਸ ਕੰਡੀਸ਼ਨ ਚ ਆ। ਮੇਰੇ ਖਿਆਲ ਹੈ ਘਰ ਦੇ ਵਿੱਚ 10 ਤੋਂ 12, 8 ਤੋਂ 10 ਮੈਂਬਰ ਹੋਣਗੇ ਤੇ ਸੀਰੀਅਸ ਆ ਬੇਟਾ। ਹਜੇ ਕੋਈ ਡੈਥ ਵਾਲੀ ਐਸੀ ਕੋਈ ਗੱਲ ਪਤਾ ਨਹੀਂ ਲੱਗੀ।
ਇਹਨਾਂ ਦੇ ਵਿੱਚ ਦੋ ਸੀਰੀਅਸ ਹੈ?
ਦੋ ਸੀਰੀਅਸ ਆ। ਪੰਪ ਨਾਲ ਬੇਟਾ ਜਿਹੜਾ ਹੈਗਾ 18-20 ਸਾਲ ਦਾ, ਉਹਨੂੰ ਪੰਪ ਨਾਲ ਸਾਹ ਦਿੱਤਾ ਜਾ ਰਿਹਾ ਤਾਂ ਕਿ ਉਹ, ਕਿਉਂਕਿ ਜਦੋਂ ਹੁੰਦਾ ਕੀ ਹੈ, ਇਹੋ ਜਿਹਾ ਭਾਣਾ ਵਰਤ ਜਾਂਦਾ ਤੇ ਸਾਹ ਦੀ ਆਕਸੀਜਨ ਦੀ ਬੜੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ। ਤੇ ਜਿਹੜੇ ਸਾਡੇ ਫਾਇਰ ਬ੍ਰਿਗੇਡ ਵਾਲੇ ਭਾਈ ਨੇ, ਜਿੰਨਾ ਭਾਈਚਾਰਾ, ਉਹਨਾਂ ਨੇ ਬਹੁਤ ਮਦਦ ਕੀਤੀ, ਬੱਚੇ ਨੂੰ ਕੱਢਿਆ ਤੇ ਹਸਪੀਟਲ ਲੈ ਕੇ ਆਏ। ਹਾਲੇ ਤੱਕ ਠੀਕ ਹੈ ਔਰ ਅਰਦਾਸ ਦੁਆ ਕਰਦੇ ਹਾਂ ਬੱਚਾ ਠੀਕ ਰਹੇ, ਸਾਡੇ ਬੱਚਿਆਂ ਵਰਗਾ ਬੱਚਾ ਔਰ ਇਸ ਪਰਿਵਾਰ ਨਾਲ ਸਾਡੇ ਘਰੇਲੂ ਫੈਮਿਲੀ ਰਿਲੇਸ਼ਨ ਹੈ ਇਸ।
ਕੋਈ ਬਰਨਿੰਗ ਕੇਸ ਤਾਂ ਨਹੀਂ ਹੋਇਆ ਅੰਦਰ, ਕਿਸੇ ਨੂੰ ਕੋਈ ਬਚਾਉਂਦੇ ਹੋਏ ਆ ਜਾਂਦੀ ਹੈ?
ਨਹੀਂ, ਹਜੇ ਤੱਕ ਤਾਂ ਕੋਈ ਐਸੀ ਇਨਫੋਰਮੇਸ਼ਨ ਨਹੀਂ।
ਕਿਉਂਕਿ ਜਿਹਨਾਂ ਦੀ ਉਹ ਕਾਰੋਬਾਰ ਕੀ ਸੀ, ਹੋਟਲ ਦੀ ਹੈ ਤੇ ਕੀ ਸੀ ਹੈ?
ਮੈਂ ਭਾਜੀ ਆਪ ਹੁਣੇ ਹੈ, ਮੈਨੂੰ ਜੋ ਪਤਾ ਲੱਗਿਆ ਹੈ, ਵੈਸੇ ਤਾਂ ਇਹ ਰੈਜ਼ੀਡੈਂਸ਼ੀਅਲ ਇਲਾਕਾ, ਰੈਜ਼ੀਡੈਂਸ਼ੀਅਲ ਤੇ ਪਰਿਵਾਰ ਹੀ ਰਹਿੰਦੇ ਸੀ, ਦੋ ਪਰਿਵਾਰ ਆ, ਦੋ ਭਰਾ ਨੇ, ਉਹਨਾਂ ਦੀ ਵਾਈਫ ਹੈ, ਬੱਚੇ ਨੇ। ਤੇ ਕਾਰੋਬਾਰ ਬਾਰੇ ਹੁਣ ਕੁਝ ਪਤਾ ਲੱਗਿਆ ਕਿ ਮਾੜਾ ਮੋਟਾ ਜੇ ਕੋਈ ਕਰਦੇ ਆ ਤਾਂ ਕਰਦੇ ਆ।
ਹੋਟਲ ਵਗੈਰਾ ਦੀ ਕਾਫੀ ਹੋਟਲ ਦਾ ਸਮਾਨ ਪਿਆ ਹੋਇਆ ਹੈ।
ਮੈਂ ਹੁਣੇ ਜਾ ਕੇ ਦੇਖਿਆ, ਥੋੜੀ ਜਿਹੀ ਉਹਨਾਂ ਕੱਜੀਆਂ ਦੇਖੀਆਂ ਨੇ, ਮੱਚ ਗਈਆਂ ਨੇ ਜਿਹੜੀਆਂ, ਪਰ ਕੋਈ ਅਰਦਾਸ ਦੁਆ ਕਰੋ ਕਿ ਬੱਚੇ ਤੇ ਮਾਤਾ ਜੀ ਉਹਨਾਂ ਦੇ ਠੀਕ ਰਹੇ।
ਹਾਂਜੀ, ਫੈਮਿਲੀ ਮੈਂਬਰਸ ਤਾਂ ਨੀਅਰ ਅਬਾਊਟ 10 ਸੀਗੇ ਘਰ ਦੇ ਮੈਂਬਰ। ਉਹ ਜਿਹੜੇ ਦੋ ਜਣੇ ਕਮਰੇ ਵਿੱਚ ਰਹਿ ਗਏ ਸੀਗੇ, ਜਿਨ੍ਹਾਂ ਦਾ ਪਤਾ ਨਹੀਂ ਸੀ ਲੱਗ ਰਿਹਾ ਕਿ ਕਿਸ ਕਮਰੇ 'ਚ ਹੈ, ਜਾਂ ਜਿਹੜੇ ਵੀ ਉੱਪਰ ਦੇਖਣ ਜਾ ਰਹੇ ਸੀ, ਧੂੰਆਂ ਇੰਨਾ ਜ਼ਿਆਦਾ ਸੀ ਕਿ ਉਹਨਾਂ ਨੂੰ ਕੱਢਣ ਵਿੱਚ ਕਾਫੀ ਟਾਈਮ ਲੱਗ ਗਿਆ। ਤੇ ਸੁਣਨ ਵਿੱਚ ਆ ਰਿਹਾ ਕਿ ਕੁਝ ਮਾੜੀ ਖਬਰ ਹੈ ਜੀ।
ਅੱਛਾ, ਕੀ ਕਿਸ ਚੀਜ਼ ਦਾ ਘਰ ਸੀਗਾ ਇਹ? ਰੈਜ਼ੀਡੈਂਸ਼ੀਅਲ ਹੈ ਜਾਂ ਕਮਰਸ਼ੀਅਲ ਹੈ ਜਾਂ ਕਿੱਦਾਂ ਹਸਪੀਟਲ ਦਾ ਸਮਾਨ ਕਾਫੀ ਪਿਆ ਅੰਦਰ?
ਸਮਾਨ ਪਹਿਲਾਂ ਵਾਲੀ ਪੁੱਛ।
ਦੇਖੋ, ਹੈਗਾ ਤਾਂ ਰੈਜ਼ੀਡੈਂਸ਼ੀਅਲ ਏਰੀਆ ਹੈ ਸਾਡਾ, ਮਗਰ ਹਾਂ, ਉਹਨਾਂ ਨੇ ਆਪਣਾ ਕੁਝ ਗੋਡਾਊਨ ਜਾਂ ਕੁਝ ਚੀਜ਼ਾਂ ਇੱਥੇ ਉਹਨਾਂ ਦੇ ਬਿਜ਼ਨਸ ਰਿਲੇਟਡ ਪਿਆ ਸੀ ਮਾਲ ਉਹਨਾਂ ਦਾ ਨੀਚੇ, ਜਿਹੜਾ ਮੈਨੂੰ ਲੱਗਦਾ ਕਾਰਨ ਬਣ ਗਿਆ ਇਸ ਸਾਰੇ ਕੰਮ ਦਾ।
ਉਹਨਾਂ ਦਾ ਕਿਸੇ ਦੀ ਡੈਥ ਵੀ ਹੋ ਚੁੱਕੀ ਹੈ?
ਦੇਖੋ, ਸੁਣਨ ਵਿੱਚ ਮੈਨੂੰ ਆਇਆ ਹੈਗਾ, ਕਿਉਂਕਿ ਜਿਹੜਾ ਕਹਿ ਰਹੀ ਹਾਂ ਮੈਂ, ਮਿਲੇ ਨਹੀਂ ਸੀ ਦੋ ਮੈਂਬਰਸ, ਉਹ ਦਾਦੀ ਔਰ ਪੋਤਾ ਹੈ ਜੀ।
ਉਹਨਾਂ ਦੀ ਡੈਥ ਹੋ ਚੁੱਕੀ ਹੈ?
ਮੈਂ ਹਾਲੇ ਵੀ ਮਾਲਕ ਨੂੰ ਇਹੀ ਕਹਾਂਗੀ ਕਿ ਠੀਕ ਹੋਣ, ਮਗਰ ਖਬਰ ਕੁਝ ਅੱਛੀ ਨਹੀਂ ਆ ਰਹੀ, ਹਾਲੇ ਕਲੈਰਿਟੀ ਮੈਨੂੰ ਨਹੀਂ ਪਤਾ। ਮੈਂ ਰੱਬ ਅੱਗੇ ਹੱਥ ਜੋੜ ਕੇ ਵਾਰ-ਵਾਰ ਇਹੀ ਬੇਨਤੀ ਕਰ ਰਹੀ ਹਾਂ, ਕਿਸੇ ਦੀ ਔਲਾਦ ਦੇ ਮਾਲਕਾ ਹੱਥ ਰੱਖੀ, ਮਾਤਾ ਰਾਣੀ ਦੇ ਦਿਨ ਨੇ ਜੇ ਕੋਈ ਚਮਤਕਾਰ ਦਿਖਾ ਸਕੇ ਤਾਂ ਭਗਵਾਨ ਜ਼ਰੂਰ ਦਿਖਾ।
9 ਕੁ ਵਜੇ ਸਾਨੂੰ ਸੂਚਨਾ ਮਿਲੀ ਸੀਗੀ ਕਿ ਭਾਰਤ ਨਗਰ 3 ਨੰਬਰ ਗਲੀ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਹੈ, ਤਾਂ ਅਸੀਂ ਤੁਰੰਤ ਇੱਥੇ ਮੌਕੇ ਤੇ ਇੱਕ ਜਾਂ ਦੋ ਗੱਡੀਆਂ ਕੱਢਤੀਆਂ। ਉਸ ਤੋਂ ਬਾਅਦ ਤੀਜੀ, ਚੌਥੀ, ਪੰਜਵੀਂ, ਕਾਫੀ ਗੱਡੀਆਂ ਇੱਥੇ ਪਹੁੰਚ ਗਈਆਂ ਸਾਡੇ ਕੋਲ। ਅਸੀਂ ਫਾਈਟ ਕਰੀ ਜਾਂਦੇ ਹਾਂ, ਥੋੜੀ ਬਹੁਤੀ ਅੱਗ ਰਹਿ ਗਈ ਹੈਗੀ ਹੈ, ਜ਼ਿਆਦਾਤਰ ਅੱਗ ਬੁਝਾ ਲਈ ਹੈਗੀ ਹੈ।
ਸਰ, ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਔਰ ਕਿੰਨੀਆਂ ਗੱਡੀਆਂ ਹੁਣ ਤੱਕ ਆ ਗਈਆਂ ਤੇ ਅੱਗ ਲੱਗੀ, ਕਿਹੜੀ ਪ੍ਰੋਪਰਟੀ ਹੈ ਇਹ?
ਇਹ ਸਾਨੂੰ 9 ਕੁ ਵਜੇ ਸੂਚਨਾ ਮਿਲੀ ਸੀ। ਲਗਭਗ ਅਸੀਂ 5 ਕੁ ਮਿੰਟਾਂ ਦੇ ਵਿੱਚ ਸਵੇਰ ਸਵੇਰ ਇੱਥੇ ਪਹੁੰਚ ਗਏ ਹਾਂ। ਆ ਕੇ ਅਸੀਂ ਆਪਣਾ ਆਪਰੇਸ਼ਨ ਸ਼ੁਰੂ ਕਰਤਾ। ਜਿੱਦਾਂ ਹੀ ਗਲੀਆਂ ਤੰਗ ਸੀਗੀਆਂ, ਇੱਥੇ ਪਹੁੰਚ ਕੇ ਅਸੀਂ ਉਹਦਾ ਜਿਹੜਾ ਕੰਮ ਸੁਚਾਰੂ ਢੰਗ ਨਾਲ ਕਰਤਾ ਹੈਗਾ। ਅੱਗ ਕਾਫੀ ਬੁਝ ਚੁੱਕੀ ਹੈ, ਥੋੜੀ ਬਹੁਤੀ ਰਹਿ ਗਈ ਹੈ ਹੁਣ।
ਅੱਛਾ ਸਰ, ਅੰਦਰ ਕੁਝ ਲੋਕ ਵੀ ਸੀਗੇ ਜਿਹੜੇ?
ਹਾਂਜੀ, ਜਦੋਂ ਅਸੀਂ ਆਏ ਅੰਦਰ ਲੋਕ ਵੀ ਸੀ, ਐਲਪੀਜੀ ਦੇ ਸਿਲੰਡਰ ਵੀ ਸੀਗੇ। ਤਾਂ 8-9 ਐਲਪੀਜੀ ਦੇ ਸਿਲੰਡਰ ਕੱਢੇ ਅੰਦਰੋਂ ਤੇ ਇੱਕ ਲੜਕਾ ਕੱਢਿਆ ਅੰਦਰੋਂ, ਇੱਕ ਮਾਤਾ ਜੀ ਆ ਉਹ ਕੱਢੀ ਬੀਏ ਸੈੱਟ ਪਾ ਕੇ ਅੰਦਰੋਂ ਤੇ ਜਾ ਕੇ ਸਾਡੇ ਫਾਇਰਮੈਨ ਨੂੰ ਕੱਢ ਕੇ ਲਿਆਂਦਾ।
ਅੱਛਾ, ਉਹਨਾਂ ਦੀ ਕੰਡੀਸ਼ਨ ਕਹਿ ਰਹੇ ਕਾਫੀ ਸੀਰੀਅਸ ਸੀ?
ਜਦੋਂ ਇੱਥੋਂ ਗਏ ਆ ਜੀ, ਉਦੋਂ ਸਾਹ ਚੱਲਦੇ ਸੀ ਉਹਨਾਂ ਦੇ। ਹੁਣ ਅੱਗੇ ਹਸਪੀਟਲ ਦੇ ਵਿੱਚ ਜਾ ਕੇ ਪਤਾ ਲੱਗੂਗਾ ਉਹਨਾਂ ਨਾਲ ਕੀ ਪੋਜੀਸ਼ਨ ਹੈਗੀ ਉਹਨਾਂ ਦੀ।
ਅੱਛਾ, ਅੰਦਰ ਦੱਸਿਆ ਜਾ ਰਿਹਾ ਕਿ ਹੌਜ਼ਰੀ ਦਾ ਸਮਾਨ ਸੀਗਾ ਜਾਂ ਇਸ ਦਾ ਕਮਰਸ਼ੀਅਲ?
ਹੌਜਰੀ ਦਾ ਸਮਾਨ ਸੀ ਭਾਜੀ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਭਰਿਆ ਹੋਇਆ ਹੈ। ਇਹਨੂੰ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ ਅੱਗੇ ਜਾਣ ਵਾਸਤੇ। ਇਹ ਜਿਹੜਾ ਬੈਕ ਨੂੰ ਆ ਘੱਟੋ ਘੱਟ 60-70 ਫੁੱਟ ਹੈਗਾ ਹੈ। ਇਹ ਘਰ ਰਾਈਟ ਸਾਈਡ ਵੀ ਘਰ ਆ, ਲੈਫਟ ਸਾਈਡ ਵੀ ਘਰ ਹੈ, ਵਿਚਾਲੇ ਫੈਕਟਰੀ ਬਣੀ ਹੋਈ ਹੈ ਇਹ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ।
ਹੁਣ ਤੱਕ ਕਿੰਨੇ ਟੈਂਡਰਸ ਲੱਗ ਚੁੱਕੇ ਆ?
ਅਸੀਂ ਲਗਭਗ 30-35 ਹਜ਼ਾਰ ਲੀਟਰ ਪਾਣੀ ਇੱਥੇ ਪਾ ਚੁੱਕੇ ਆ ਨਾ ਉਦੋਂ ਦੇ ਅਸੀਂ ਲੱਗੇ ਹੀ ਹੋਏ ਆ 9 ਵਜੇ ਦੇ, 2-3 ਘੰਟੇ ਹੋ ਗਏ ਆ।
ਅੱਛਾ, ਕਿਹੜੇ ਆਫੀਸਰ ਜਿਹੜੇ ਇਸ ਟਾਈਮ ਮੌਜੂਦ ਹੈਗੇ ਆ ਜੀ?
ਅਸੀਂ ਡਿਊਟੀ ਵਾਲੇ ਸਾਰੇ ਮੌਜੂਦ ਆ।
ਨਾਮ ਦੱਸ ਦਿਓ।
ਮੇਰਾ ਨਾਮ ਜਸਵਿੰਦਰ ਸਿੰਘ ਹੈ, ਮੈਂ ਅਸਿਸਟੈਂਟ ਡਿਵੀਜ਼ਨਲ ਫਾਇਰ ਅਫਸਰ ਹਾਂ ਇੱਥੇ ਲੁਧਿਆਣੇ।
ਸੋ ਹੁਣ ਤੱਕ ਟੋਟਲ ਗੱਡੀਆਂ ਕਿੰਨੀਆਂ ਆ ਚੁੱਕੀਆਂ?
ਗੱਡੀਆਂ 7-8 ਸਾਡੀਆਂ ਲੱਗੀਆਂ ਹੋਈਆਂ ਨੇ, ਜੋ ਵਾਰ-ਵਾਰ ਰੀਫਿਲ ਹੋ ਕੇ ਇੱਥੇ ਪਹੁੰਚ ਰਹੀਆਂ ਨੇ।
ਆਪਣੇ ਭਾਰਤ ਦਾ ਮਹੱਲਾ ਪੈ ਜਾਂਦਾ ਇੱਥੇ ਪੈਟਰੋਲ ਪੰਪ ਵਾਲੀ ਗਲੀ 'ਚ। ਇੱਥੇ ਚੋਪੜਾ ਇੰਡਸਟਰੀ ਹੈਗੀ ਆ, ਜਿਨ੍ਹਾਂ ਦੇ ਥੱਲੇ ਕਾਰੋਬਾਰ ਹੈ ਇਹਨਾਂ ਦਾ ਧਾਗੇ ਦਾ, ਉਹਨਾਂ ਦਾ ਤੇ ਉੱਪਰ ਹੀ ਰਿਹਾਇਸ਼ ਇਹਨਾਂ ਦੀ। ਕੋਈ ਸ਼ਾਰਟ ਸਰਕਟ ਲੱਗਣ ਨਾਲ ਇੱਥੇ ਕਾਫੀ ਨੁਕਸਾਨ ਹੋ ਗਿਆ ਤੇ ਇੱਕ ਲੇਡੀਜ਼ ਆ ਕੁੜੀ 16 ਸਾਲ ਦੀ ਸੁਧਾ ਰਾਣੀ, ਉਹਨਾਂ ਦੀ ਮੌਤ ਹੋ ਚੁੱਕੀ ਹੈ, ਸਿਵਲ ਹਸਪਤਾਲ ਤੋਂ ਸਾਨੂੰ ਆਇਆ। ਇੱਕ ਲੜਕਾ ਇਹਨਾਂ ਦਾ ਉਹ ਸੀਰੀਅਸ ਆ, ਡੀਐਮਸੀ ਚ ਐਡਮਿਟ ਆ, ਉਹ ਸੀਰੀਅਸ ਹੋ ਵੀ ਦੱਸ ਰਿਹਾ। ਤੇ ਬਾਕੀ ਹੁਣ ਮੌਕੇ ਤੇ ਆਏ ਅਸੀਂ, ਦੇਖਦੇ ਹਾਂ ਸਾਰਾ ਕੁਛ ਕੀ ਆ।
ਸਰ, ਕਿਹਾ ਜਾ ਰਿਹਾ ਸਰ, ਬੱਚੇ ਦੀ ਜਿਹੜੀ ਆ ਉਹ ਵੀ 16 ਸਾਲ ਦਾ, ਉਸਦੀ ਵੀ ਮੌਤ ਹੋ ਚੁੱਕੀ ਹੈ।
ਨਹੀਂ, ਮੌਤ ਦਾ ਕਲੀਅਰ ਨਹੀਂ ਕੋਈ ਸਾਨੂੰ ਮੈਸੇਜ ਨਹੀਂ ਆਇਆ। ਉਹ ਸੀਰੀਅਸ ਦੱਸਦੇ ਆ ਵੀ ਕੋਈ ਡੀਐਮਸੀ ਚ ਆ, ਸੀਰੀਅਸ ਆ।
ਸਰ, ਹੁਣ ਇੱਥੇ ਰਾਹਤ ਕਾਰਜ ਜਾਰੀ ਹੈ?
ਬਿਲਕੁਲ ਲੱਗੇ ਹੋਏ ਆ ਜੀ, ਫਾਇਰ ਬ੍ਰਿਗੇਡ ਵਾਲੇ ਸਾਰੇ ਆਏ ਹੋਏ ਆ, ਟੀਮਾਂ ਕਾਫੀ ਤੇ ਹੋਰ ਵੀ ਕਾਫੀ ਇੱਥੇ ਆ।
ਤੁਸੀਂ ਉਹਨਾਂ ਦੀ ਕੋਈ ਜਾਂਚ ਕੀਤੀ ਵੀ ਇਹਨਾਂ ਦਾ ਕਾਰੋਬਾਰ ਕੀ ਸੀ, ਕੰਮ ਕੀ ਸੀ ਇਹਨਾਂ ਦਾ ਕੋਈ?
ਕਾਰੋਬਾਰ ਇਹਨਾਂ ਦਾ ਇੱਥੇ ਥੱਲੇ ਹੀ, ਘਰ ਦੇ ਥੱਲੇ ਹੀ ਆਪਣੇ ਇਹਨਾਂ ਦਾ ਧਾਗੇ ਦਾ ਤੇ ਉੱਨ ਵਗੈਰਾ ਦਾ ਕੋਈ ਕੰਮ ਆ, ਪਲਾਸਟਿਕ ਦਾ ਵਿੱਚ ਹੈਗਾ ਕੰਮ।
ਲੱਗਦਾ।
ਉਹਨੂੰ ਸ਼ਾਰਟ ਸਰਕਟ ਨਾਲ ਅੱਗ ਲੱਗੀ।